ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਆਲੇ ਚੱਕ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ। ਬਾਈ ਦੇ ਘਰ ਦੇ ਪਸ਼ੂ ਆ ਦੋ, ਬਾਈ ਹੁਣਾਂ ਸੇਲ ਕਰਨੇ ਥੋੜੀ ਮਜਬੂਰੀ ਕਰਕੇ। ਬਾਕੀ ਵੀਰ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ ਜੀ।
ਵਧੀਆ ਚਾਹੀਦਾ ਹੈ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਭਾਜੀ ਮੇਰਾ ਗਗਨ ਜੀ, ਪਿੰਡ ਆਲੇ ਚੱਕ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਗੁਰਦਾਸਪੁਰ ਜੀ।
ਹਾਂਜੀ, ਠੀਕ ਠੀਕ ਹੈ ਵੀਰੇ। ਦੋ ਪਸ਼ੂ ਫਿਰ ਹਨਾ ਆਪਣੇ ਕੋਲ ਸੇਲ ਕਰਨ ਵਾਲੇ?
ਹਾਂਜੀ, ਦੋ ਜੀ। ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ ਹੈ ਜੀ। ਕਰੀਏ ਵੀਰ ਜੀ ਸ਼ੁਰੂ?
ਹਾਂਜੀ।
ਆ ਵੀਰੇ ਵੈੜ ਕਿਹੜੇ ਬੱਤਰ ਹੈ?
ਇਹ ਭਾਜੀ ਦੂਜੇ ਸੂਏ ਜੀ।
ਅੱਛਾ ਜੀ,
ਤੇ ਆਪਣੇ ਘਰ ਦੀ ਵੈੜ ਆ ਭਾਜੀ। ਤੇ ਹਾਂਜੀ, ਸੂੰਦੀ ਪਈ ਆ ਭਾਜੀ।
ਘਰ ਦੀ ਵੈੜ ਸੂੰਦੀ ਪਈ ਆ ਨਾ ਜੀ? ਠੀਕ ਹੈ ਵੀਰੇ, ਚੰਗੀ ਟੌਪ ਦੀ ਵੈੜ ਆ ਹਨਾ ਜੀ?
ਇਹਦੇ ਭਾਜੀ ਦਿਨ।
ਬਰੀਡ ਬਰੂਡ ਬੜੀ ਆ ਵੈੜ ਤੇ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ।
ਬਾਕੀ ਵੀਰ ਜੀ ਖੋਲ ਕੇ ਦਿਖਾ ਦਿਓ।
ਹਾਂਜੀ, ਵਿਖਾਓ।
ਵੇਖੋ ਵੀਰ ਜੀ ਵੈੜ, ਥਣ ਥੁਣ ਬੜਾ ਸਪੈਸ਼ਲ ਲੱਗਾ, ਬੂਥੀ ਬਾਥੀ ਬੜੀ ਸਪੈਸ਼ਲ ਆ ਜਿਹੜੀ। ਬਾਕੀ ਵੀਰ ਜੀ ਦੁੱਧ ਦਾ ਤੇ ਚੰਗਾ ਚੋਇਆ?
ਹਾਂਜੀ ਹਾਂਜੀ।
ਠੀਕ ਹੈ ਵੀਰੇ, ਚੰਗੀ ਆ ਵੈੜ। ਲੈ ਜਾਓ, ਲੈ ਜਾਓ, ਲੈ ਜਾਓ, ਉਹ ਉਧਰੋਂ ਲੈ।
ਦੁੱਧ ਭਾਈ ਪਹਿਲੇ ਸੂਏ ਨੇ 16 17 ਕਿਲੋ ਇੰਨਾ ਦੁੱਧ ਚੋਇਆ ਇਹਨੇ।
ਠੀਕ ਹੈ ਵੀਰੇ, ਠੀਕ ਹੈ ਜੀ। ਆ ਜਾਓ ਵੀਰ ਜੀ, ਲੈ ਆਓ, ਲੈ ਆਓ, ਆ ਜਾਓ। ਚੰਗੀ ਆ ਵੈੜ ਵੀਰੇ, ਬਰੀਡ ਬਰੂਡ ਬੜੀ ਆ।
ਹਾਂਜੀ ਹਾਂਜੀ ਵੀਰੇ।
ਵੇਖੋ ਵੀਰੇ, ਹਵਾਨਾ ਹੁਨਾ ਵੀ ਚੰਗਾ ਟੌਪ ਦਾ। ਵੀਰੇ ਰੇਟ ਰੂਟ ਫਿਰ ਜਾਇਜ਼ ਜਿਹਾ ਹੀ?
ਰੇਟ ਵੀਰੇ ਜਾਇਜ਼ ਹੀ ਹੈ ਜੀ।
ਠੀਕ ਹੈ ਵੀਰੇ। ਕਿੰਨਾ ਵੀਰੇ ਰੇਟ? ਵੇਖੋ ਵੀਰ ਜੀ ਵੈੜ।
ਇਹਦਾ ਰੇਟ ਵੀਰੇ 60 ਕਰੀਦਾ ਜੀ।
ਹਾਂਜੀ, ਜਾਇਜ਼ ਜਿਹਾ ਕਰੀਏ ਫਿਰ।
ਜੇ ਕੋਈ ਦੂਰੋਂ ਚੱਲ ਕੇ ਆਏ ਤਾਂ ਕਰ ਦਾਂਗੇ ਮਾਣ ਤਾਨ, ਕੋਈ ਗੱਲ ਨਹੀਂ।
ਕਰ ਦਈਏ ਭਾਜੀ, ਛੱਡ ਦਈਏ 2000 ਹੀ।
ਛੱਡ ਦਾਂਗੇ ਵੀਰੇ, ਕੋਈ ਗੱਲ ਨਹੀਂ।
ਠੀਕ ਹੈ ਵੀਰੇ। ਬਾਕੀ ਨਾ ਬਹਾਨੇ ਦੇ ਨਾੜਾਂ ਨੂੜਾਂ ਬੜੀਆਂ ਹਨਾ ਜੀ।
ਹਾਂਜੀ ਹਾਂਜੀ ਵੀਰੇ।
ਹਾਂ ਨਾ ਫਿਰ ਵੀਰੇ ਕਿੰਨੇ ਦੀ ਕਰੀਏ?
1000 ਹੋਰ ਛੱਡ ਦਾਂਗੇ ਵੀਰੇ।
ਕਿੰਨੇ ਦੀ ਹੋ ਗਈ?
57 ਦੀ।
ਚਲੋ ਠੀਕ ਹੈ ਵੀਰੇ।
ਹਾਂਜੀ।
ਬਾਕੀ ਕੋਈ ਭੈਣ ਭਰਾ ਫੋਨ ਲਾਏ ਮਾਨ ਤਾਨ ਕਰ ਦਿਓ ਜੀ।
ਹਾਂਜੀ ਹਾਂਜੀ, ਕਰ ਦਾਂਗੇ ਕੋਈ ਗੱਲ।
ਠੀਕ ਹੈ ਵੀਰੇ। ਗਾੜੀ ਆ ਗਈ ਇਹ ਵੀਰੇ, ਤੋਕੜ ਗੱਭਣ ਆ ਗਈ, ਜਰਸੀ ਆ ਗਈ ਇਹ ਵੀ ਚੰਗੇ ਟੌਪ ਦੀ, ਲਹੂ ਵਾਲੀ ਵਸ਼ੀ, ਥਣ ਥੁਣ ਬੜਾ ਸਪੈਸ਼ਲ ਲੱਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਖੋਲ ਕੇ ਤੋਰ ਦਿਓ ਸਾਹਿਬ ਜੀ।
ਹਾਂਜੀ, ਕਰ।
ਇਹ ਵੀਰੇ ਕਿੰਨੇ ਚਿਰਾਂ ਦੀ ਗੱਭਣ ਆ?
ਇਹ ਵੀਰੇ 25 ਤਰੀਕ ਦੀ, ਚੌਥਾ ਮਹੀਨਾ ਲੱਗ ਗਿਆ ਇਹਨੂੰ ਆ 25 ਨੂੰ।
ਅੱਛਾ, 5 ਤਰੀਕ ਦਾ ਚੌਥਾ ਮਹੀਨਾ ਲੱਗ ਗਿਆ। ਦੁੱਧ ਵੀਰੇ ਕਿੰਨਾ?
ਦੁੱਧ ਵੀਰੇ 11-12 ਲੀਟਰ ਕਰ ਦਿੰਦੀ ਜੀ।
ਠੀਕ ਹੈ ਵੀਰੇ, ਚੰਗੀ ਟੌਪ ਦੀ ਆ ਜਰਸੀ, ਥਣ ਥੁਣ ਬੜਾ ਸਪੈਸ਼ਲ ਲੱਗਾ। ਆ ਜਾ ਵੀਰੇ, ਲੈ ਆਓ। ਬੁੱਥੀ ਬਾਥੀ ਵੀ ਚੰਗੀ ਆ ਵੀਰੇ। ਵੇਖੋ ਵੀਰੇ, ਚੰਗੀ ਟੌਪ ਦੀ ਜਰਸੀ ਆ। ਇਹਦਾ ਫਿਰ ਵੀਰੇ ਰੇਟ
ਇੱਕ ਮਿੰਟ।
ਬੰਨ ਲਓ, ਬੰਨ।
ਇਹਦਾ ਰੇਟ ਵੀਰੇ 40 ਕਰੀਦਾ ਜੀ।
ਕਿੰਨਾ ਵੀਰੇ? ਜਾਇਜ਼ ਜਿਹਾ ਕਰੀਏ ਆਪਾਂ ਜਿਹੜੀ ਦੇਣ ਵਾਲੀ, ਹਾਂ ਨਾ।
ਇਹ ਚੋਂ ਵੀ 2000 ਛੱਡ ਦਾਂਗੇ ਵੀਰੇ।
2000?
ਹਾਂਜੀ।
ਚਲੋ ਠੀਕ ਹੈ ਵੀਰੇ, ਸਹੀ ਇਹ ਆਪਣੀ 38,000 ਦੀ।
ਹਾਂਜੀ ਵੀਰੇ।
ਬਾਕੀ ਮਾਣ ਤਾਨ ਕਰ ਦਿਓ ਜੇ ਕੋਈ ਭੈਣ ਭਰਾ।
ਹਾਂਜੀ, ਕੋਈ ਗੱਲ ਨਹੀਂ, ਹੋਰ ਕਰ ਦਿਆਂਗੇ।
ਚਲੋ ਠੀਕ ਹੈ ਵੀਰ ਜੀ।
ਹਾਂਜੀ।
ਗਾੜੀ ਵੀਰ ਜੀ ਫਿਰ ਵੈੜ ਇਹ ਚੰਗੀ ਟੌਪ ਦੀ ਸੂੰਦੀ ਪਈ ਆ, ਹਨਾ ਜੀ?
ਹਾਂਜੀ ਹਾਂਜੀ।
ਫੁੱਲ ਵੱਡੀ ਆ ਫੁੱਲ। ਚਲੋ ਵੀਰ ਜੀ, ਕੋਈ ਭੈਣ ਭਰਾ ਫੋਨ ਕਰੇ, ਮਾਣ ਤਾਨ ਕਰ ਦਿਓ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਦਿਆਂਗੇ ਵੀਰੇ।
ਚਲੋ ਠੀਕ ਹੈ ਵੀਰ ਜੀ। ਦੇਖੋ ਵੀਰ ਜੀ ਵੈੜ ਚੰਗੀ ਟੌਪ ਦੀ।